ਦੇਖੋ, ਪਿੰਡਾਂ ਦੇ ਲੋਕ ਜਿਹੜੀ ਸੱਚੀ ਗੱਲ ਹੈ, ਉਹ ਠੱਗੇ ਠੱਗੇ ਮਹਿਸੂਸ ਕਰਦੇ ਆ। ਪਹਿਲਾਂ ਠੱਗੇ ਗਏ ਮੋਦੀ ਕੋਲੋਂ ਵੀ ਪੰਦਰਾਂ ਲੱਖ ਰੁਪਈਆ ਖਾਤੇ 'ਚ ਪਾਵਾਂਗੇ, ਫੇਰ ਠੱਗੇ ਗਏ ਉਸ ਗੱਲ ਤੋਂ ਕਿ ਦੋ ਕਰੋੜ ਨੌਕਰੀਆਂ ਦੇਵਾਂਗੇ, ਫੇਰ ਠੱਗੇ ਗਏ ਆਮ ਆਦਮੀ ਪਾਰਟੀ ਤੋਂ ਕਿ ਹਜ਼ਾਰ ਹਜ਼ਾਰ ਰੁਪਈਆ ਸਾਡੀਆਂ ਮਾਵਾਂ ਤੇ ਭੈਣਾਂ ਦੇ ਖਾਤਿਆਂ 'ਚ ਪੈਣਾ ਸੀਗਾ।
ਜੀ
ਕਿ ਲੋਕ ਜਿਹੜੇ ਨੇ, ਕਿਉਂਕਿ ਦੋ ਸਾਲ ਅਸੀਂ ਵੀ ਇਹਨਾਂ ਲੋਕਾਂ ਨੂੰ ਇਹ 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 ਅਹਿਸਾਸ ਕਰਨ ਵਾਸਤੇ ਦਿੱਤਾ ਕਿ ਦੋ ਸਾਲਾਂ 'ਚ ਹੋ ਸਕਦਾ ਬਦਲਾਅ ਵਾਲੀ ਸਰਕਾਰ ਕੁਝ ਕਰ ਦੇਵੇ। ਕਿਸੇ ਪਿੰਡ ਦੇ ਵਿੱਚ ਕੋਈ ਇੱਕ ਪੈਸਾ ਇਸ ਸਰਕਾਰ ਨੇ ਆਪਣੇ ਕੋਲੋਂ ਨਹੀਂ ਦਿੱਤਾ ਜਿਹੜਾ ਅਸੀਂ ਛੱਡ ਕੇ ਗਏ ਸੀ। ਨਾ ਤਾਂ ਮੋਦੀ ਨੇ ਕਿਸਾਨਾਂ ਦੀ ਆਮਦਨ ਡਬਲ ਕੀਤੀ, ਨਾ ਐਮਐਸਪੀ ਸਾਰੀਆਂ ਫਸਲਾਂ ਤੇ ਕੀਤੀ, ਨਾ ਜਿਹੜੇ ਬਦਲਾਅ ਵਾਲੇ ਆਏ ਸੀ, ਜਿਹੜੇ ਕਹਿੰਦੇ ਸੀ ਪੰਜ ਮਿੰਟ 'ਚ ਦੇ ਦਾਂਗੇ ਐਮਐਸਪੀ ਪੰਜ ਮਿੰਟ 'ਚ, ਉਹਨਾਂ ਦੇ ਪੰਜ ਮਿੰਟ ਵੀ ਨਹੀਂ ਆਏ। ਬਹੁਤ ਸਾਰੇ ਬੰਦਿਆਂ ਨੇ ਪਿੱਠ 'ਚ ਛੁਰਾ ਮਾਰਿਆ।
ਜੀ।
ਜਿਨ੍ਹਾਂ ਨੇ ਦੋ ਹਜ਼ਾਰ ਬਾਈ 'ਚ ਪਿੱਠ 'ਚ ਛੁਰਾ ਮਾਰਿਆ ਸੀ, ਉਹਨਾਂ ਦੇ ਚਿਹਰੇ ਨੰਗੇ ਹੋ ਰਹੇ ਆ। ਤੁਸੀਂ ਇੱਕ ਇੱਕ ਕਰਕੇ ਦੇਖੋਗੇ, ਉਹਦੇ ਕਹਿੰਦੇ ਸੀ ਕਿ ਸਾਨੂੰ ਨਾਲ ਮਿਲਾ ਲਓ, ਬਿਲਕੁਲ ਨਹੀਂ ਮਿਲਾਉਂਦੇ। ਬੁੱਕਲ ਦਾ ਸੱਪ ਕਹਿੰਦੇ ਬਹੁਤ ਮਾੜਾ ਹੁੰਦਾ, ਇੱਕ ਵਾਰੀ ਤਾਂ ਡੱਸ ਕੇ ਬਚ ਗਏ ਅਸੀਂ, ਹੁਣ ਦੁਬਾਰਾ ਥੋੜਾ ਡੱਸੇ ਜਾਣਾ। ਬੀਜੇਪੀ ਤੋਂ ਉਹਨਾਂ ਨੇ ਕਮੇਟੀ ਬਣਾਤੀ ਸੰਵਿਧਾਨ ਤੋੜਨ ਦੀ, ਬਾਬਾ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਤੋੜਨ ਵਾਲੀ ਕਮੇਟੀ ਬਣਾਤੀ, ਬਣਾ ਚੁੱਕੇ ਨੇ ਉਹ। ਮੁੱਖ ਮੰਤਰੀ ਚੁੱਪ ਕਰਕੇ ਸੁਣਿਆ ਕਰਦਾ ਸੀ, ਜਵਾਬ ਦਿਆ ਕਰਦਾ ਸੀਗਾ ਆਰਾਮ ਨਾਲ, ਕਿਉਂਕਿ ਉਹ ਸਭ ਤੋਂ ਸਭ ਤੋਂ ਅਹਿਮ ਮਤਲਬ ਕਸਟੋਡੀਅਨ ਹੁੰਦਾ ਆ। ਬਜ਼ੁਰਗੀ ਜੇ ਦੋ ਤੀਵੀਆਂ ਲੜ ਰਹੀਆਂ ਨੇ ਤੇ ਬਜ਼ੁਰਗ ਉਹਨਾਂ ਦੇ ਵਿੱਚ ਜਾ ਕੇ ਆਪਣਾ ਹੀ ਰੌਲਾ ਪਾ ਦੇਵੇ ਤਾਂ ਉਹਦਾ ਕੀ ਫਾਇਦਾ? ਤੇ ਚੌਵੀ ਹਜ਼ਾਰ ਰੁਪਈਆ ਹੋ ਗਿਆ ਬੀਬੀਆਂ ਦਾ। ਹੁਣ ਪਤਾ ਮੈਨੂੰ ਕੀ ਕਹਿ ਰਹੀਆਂ ਸੀ? ਉਹਨਾਂ ਨੂੰ ਪਤਾ, ਉਹਨਾਂ ਨੂੰ ਲੱਗਿਆ ਕਿਤੇ ਆਮ ਆਦਮੀ ਪਾਰਟੀ ਵਾਲਾ ਆ ਗਿਆ, ਝੰਡਾ ਨਹੀਂ ਨਾ ਲਾਇਆ। ਉਹ ਕਹਿੰਦੇ ਆ ਭਾਈ ਚੌਵੀ ਹਜ਼ਾਰ ਲੈ ਕੇ ਆਏ ਹੋ। ਮੈਂ ਇੱਕ ਬੀਬੀ ਕਹਿੰਦੀ ਭਾਈ ਬੋਰਡ ਲਾਉਣਾ ਪੈਣਾ ਆ, ਜਿਹੜਾ ਜਿਹੜਾ ਜੇ ਸਾਡੇ ਤੋਂ ਵੋਟਾਂ ਮੰਗਣ ਆਉਣਾ ਚੌਵੀ ਹਜ਼ਾਰ ਲੈ ਕੇ ਆਇਓ ਸਾਡਾ।
ਲੋਕ ਸਭਾ ਚੋਣਾਂ ਇੱਕ ਜੂਨ ਨੂੰ ਜਿਹੜੀਆਂ ਕਿ ਪੈਣ ਜਾ ਰਹੀਆਂ ਨੇ, ਉਹਦੇ ਸਬੰਧ ਵਿੱਚ ਜਿੱਥੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਤੇ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਸਾਬਕਾ ਵਿਧਾਇਕ ਤੇ ਸੀਨੀਅਰ ਕਾਂਗਰਸੀ ਨੇਤਾ ਕੁਲਜੀਤ ਸਿੰਘ ਨਾਗਰਾ ਜੁੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਨਾਗਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਨਾਗਰਾ ਸਾਹਿਬ, ਪਿੰਡਾਂ ਦੇ ਵਿੱਚ ਜਾ ਰਹੇ ਹੋ, ਚੋਣਾਂ ਦਾ ਬਿਗਲ ਵੱਜ ਚੁੱਕਿਆ, ਕਿਵੇਂ ਦਾ ਮਾਹੌਲ ਪਿੰਡਾਂ ਦੇ ਵਿੱਚ ਦੇਖ?
ਸਤਿ ਸ਼੍ਰੀ ਅਕਾਲ ਜੀ। ਦੇਖੋ, ਪਿੰਡਾਂ ਦੇ ਲੋਕ ਜਿਹੜੀ ਸੱਚੀ ਗੱਲ ਹੈ, ਉਹ ਠੱਗੇ ਠੱਗੇ ਮਹਿਸੂਸ ਕਰਦੇ ਆ। ਪਹਿਲਾਂ ਠੱਗੇ ਗਏ ਮੋਦੀ ਕੋਲੋਂ ਵੀ ਪੰਦਰਾਂ ਲੱਖ ਰੁਪਈਆ ਖਾਤੇ 'ਚ ਪਾਵਾਂਗੇ, ਫੇਰ ਠੱਗੇ ਗਏ ਉਸ ਗੱਲ ਤੋਂ ਕਿ ਦੋ ਕਰੋੜ ਨੌਕਰੀਆਂ ਦੇਵਾਂਗੇ, ਫੇਰ ਠੱਗੇ ਗਏ ਆਮ ਆਦਮੀ ਪਾਰਟੀ ਤੋਂ ਕਿ ਹਜ਼ਾਰ ਹਜ਼ਾਰ ਰੁਪਈਆ ਸਾਡੀਆਂ ਮਾਵਾਂ ਤੇ ਭੈਣਾਂ ਦੇ ਖਾਤਿਆਂ 'ਚ ਪੈਣਾ ਸੀਗਾ ਫੇਰ ਪੱਚੀ ਸੌ ਰੁਪਈਆ ਪੈਨਸ਼ਨ ਹੋਣੀ ਸੀ, ਠੀਕ ਹੈ ਨਾ, ਘਰ ਘਰ ਨੌਕਰੀ ਮਿਲਣੀ ਸੀ।
ਜੀ ਜੀ, ਹੂੰ
ਠੱਗੇ ਗਏ ਲੋਕ, ਉਹ ਠੱਗੇ ਲੋਕ ਜਿਹੜੇ ਨੇ, ਕਿਉਂਕਿ ਦੋ ਸਾਲ ਅਸੀਂ ਵੀ ਇਹਨਾਂ ਲੋਕਾਂ ਨੂੰ ਇਹ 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 ਅਹਿਸਾਸ ਕਰਨ ਵਾਸਤੇ ਦਿੱਤਾ ਕਿ ਦੋ ਸਾਲਾਂ 'ਚ ਹੋ ਸਕਦਾ ਬਦਲਾਅ ਵਾਲੀ ਸਰਕਾਰ ਕੁਝ ਕਰ ਦੇਵੇ।
ਹੂੰ
ਕਿਸੇ ਪਿੰਡ ਦੇ ਵਿੱਚ ਕੋਈ ਇੱਕ ਪੈਸਾ ਇਸ ਸਰਕਾਰ ਨੇ ਆਪਣੇ ਕੋਲੋਂ ਨਹੀਂ ਦਿੱਤਾ। ਜਿਹੜਾ ਅਸੀਂ ਛੱਡ ਕੇ ਗਏ ਸੀ ਉਸੇ ਪੈਸੇ ਨੂੰ ਪੰਚਾਇਤਾਂ ਨੇ ਲਾਇਆ, ਜਾਂ ਉਹ ਪੈਸਾ ਵੀ ਅਜੇ ਤੱਕ ਪੂਰਾ ਨਹੀਂ ਲੱਗਾ।
ਜੀ,
ਸੋ ਲੋਕਾਂ ਨੂੰ ਸਾਫ਼ ਪਤਾ ਲੱਗ ਗਿਆ ਕਿ ਬਿਲਕੁਲ ਹੀ ਅਸੀਂ ਮਾੜਾ ਮੋਟਾ ਤਾਂ ਪਹਿਲਾਂ ਜਿਹੜਾ ਕੋਈ ਬਣਦਾ ਹੁੰਦਾ ਸੀ ਨਾ, ਦੂਜੀ ਸਰਕਾਰ ਆਉਂਦੀ ਸੀ, ਥੋੜਾ ਬਹੁਤਾ ਤਾਂ ਕੁਝ ਕਰਦੀ ਸੀ। ਨਾ ਤਾਂ ਮੋਦੀ ਨੇ ਕਿਸਾਨਾਂ ਦੀ ਆਮਦਨ ਡਬਲ ਕੀਤੀ, ਨਾ ਐਮਐਸਪੀ ਸਾਰੀਆਂ ਫਸਲਾਂ ਤੇ ਕੀਤੀ, ਨਾ ਜਿਹੜੇ ਬਦਲਾਅ ਵਾਲੇ ਆਏ ਸੀ ਜਿਹੜੇ ਕਹਿੰਦੇ ਸੀ ਪੰਜ ਮਿੰਟ 'ਚ ਦੇ ਦਾਂਗੇ ਐਮਐਸਪੀ ਪੰਜ ਮਿੰਟ 'ਚ, ਉਹਨਾਂ ਦੇ ਪੰਜ ਮਿੰਟ ਵੀ ਨਹੀਂ ਆਏ। ਤੇ ਕਿਸਾਨ ਤਾਂ ਫਿਰ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਬੈਠੇ ਨੇ ਵਿਚਾਰੇ ਟਰਾਲੀਆਂ ਦੇ ਉੱਤੇ, ਉਹਨਾਂ ਤੇ ਗੋਲੇ ਬਰਸਾਏ ਜਾ ਰਹੇ ਨੇ, ਗੋਲੀਆਂ ਬਰਸਾਈਆਂ ਜਾ ਰਹੀਆਂ ਨੇ। ਤੇ ਕੀ ਹੈ ਫਿਰ ਇਹ ਲੋਕ ਕਿਉਂ ਨਹੀਂ ਦੁਖੀ ਹੋਣਗੇ? ਠੱਗੇ ਹੋਏ ਮਹਿਸੂਸ ਕਰਦੇ ਆ।
ਨਗਰਾ ਸਾਹਿਬ, ਗੱਲ ਕਰੀਏ ਜਿਵੇਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਆਲ ਇੰਡੀਆ ਦਾ ਗੱਠਜੋੜ ਹੋਇਆ ਪਿਆ ਸੀ, ਪਰ ਉਸ ਤੋਂ ਬਾਅਦ ਜਿਵੇਂ ਕਿ ਗੱਠਜੋੜ ਤੋਂ ਬਾਅਦ ਪੰਜਾਬ ਦੇ ਵਿੱਚ ਫੈਸਲਾ ਲਿਆ ਗਿਆ ਕਿ ਤੇਰਾਂ ਸੀਟਾਂ ਦੇ ਨਹੀਂ ਲੜੀਏ, ਕਾਂਗਰਸ ਲੜੇਗੀ। ਪਰ ਉਸ ਤੋਂ ਬਾਅਦ ਦੇਖਿਆ ਕਿ ਜਿਹੜੇ ਕਿ ਕੁਝ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਵੀ ਸੀ, ਸਾਬਕਾ ਜ਼ਿਲ੍ਹਾ ਪ੍ਰਧਾਨ ਵੀ ਤੇ ਡਾਇਰੈਕਟਰ ਵੀ ਰਹੇ ਕਿ ਵੱਡੇ ਵੱਡੇ ਅਹੁਦੇ ਤੇ ਜੋ ਹੈਗੇ ਸੀ, ਤੇ ਉਹ ਪਾਰਟੀਆਂ ਬਦਲ ਕੇ ਦੂਜੀਆਂ ਪਾਰਟੀਆਂ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ।
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ, ਤੁਹਾਨੂੰ ਕਿਹਾ ਸੀ ਨਾ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਬਹੁਤ ਸਾਰੇ ਬੰਦਿਆਂ ਨੇ ਪਿੱਠ 'ਚ ਛੁਰਾ ਮਾਰਿਆ ਜਿਨ੍ਹਾਂ ਨੇ ਦੋ ਹਜ਼ਾਰ ਬਾਈ 'ਚ ਪਿੱਠ 'ਚ ਛੁਰਾ ਮਾਰਿਆ ਸੀ, ਉਹਨਾਂ ਦੇ ਚਿਹਰੇ ਨੰਗੇ ਹੋ ਰਹੇ ਆ।
ਜੀ।
ਤੁਸੀਂ ਇੱਕ ਇੱਕ ਕਰਕੇ ਦੇਖੋਗੇ, ਉਹਦੇ ਕਹਿੰਦੇ ਸੀਗੇ ਕਿ ਸਾਨੂੰ ਨਾਲ ਮਿਲਾ ਲਓ, ਬਿਲਕੁਲ ਨਹੀਂ ਮਿਲਾਉਂਦੇ। ਬੁੱਕਲ ਦਾ ਸੱਪ ਕਹਿੰਦੇ ਬਹੁਤ ਮਾੜਾ ਹੁੰਦਾ, ਇੱਕ ਵਾਰੀ ਤਾਂ ਡੱਸ ਕੇ ਬਚ ਗਏ ਅਸੀਂ, ਹੁਣ ਦੁਬਾਰਾ ਥੋੜਾ ਡੱਸੇ ਜਾਣਾ। ਇਹ ਜਿਹੜੇ ਉਹ ਬੰਦੇ, ਇਹ ਉਹ ਲੋਕ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਤੋਂ ਵੱਡੇ ਵੱਡੇ ਅਹੁਦੇ ਲੈ ਕੇ ਦੋ ਹਜ਼ਾਰ ਬਾਈ ਦੇ ਵਿੱਚ ਕਾਂਗਰਸ ਨੂੰ ਧੋਖਾ ਦਿੱਤਾ, ਉਹਦੀ ਪਿੱਠ 'ਚ ਛੁਰਾ ਮਾਰਿਆ। ਸਾਨੂੰ ਤਾਂ ਬੜਿਆਂ ਨੇ ਕਿਹਾ ਵੀ ਮੈਂ ਤਾਂ ਜਾਤੀ ਤੌਰ ਤੇ ਕਾਂਗਰਸਮੈਨ ਆ, ਤੇ ਸਾਰੇ ਜੇ ਮੈਂ ਕਿਹਾ ਸੀ ਜਿਹੜਾ ਕਾਂਗਰਸ ਵਾਲਾ ਆ ਉਹਨੂੰ ਤਾਂ ਕਾਂਗਰਸ 'ਚ ਰਹਿਣਾ ਚਾਹੀਦਾ। ਜਿਨ੍ਹਾਂ ਨੇ ਕਾਂਗਰਸ ਅੰਦਰੋਂ ਛੱਡ ਕੇ ਬਾਈ 'ਚ ਆਮ ਆਦਮੀ ਪਾਰਟੀ ਦੀ ਮਦਦ ਕੀਤੀ ਆ, ਭਾਈ ਉਹਨਾਂ ਨੇ ਕਾਂਗਰਸ 'ਚ ਕਰਨਾ ਕੀ ਹੈ? ਇਹ ਤਾਂ ਪਹਿਲਾਂ ਚਲੇ ਜਾਣੇ ਸੀਗੇ, ਇਹ ਪਹਿਲਾਂ ਚਲੇ ਜਾਣੇ ਸੀ। ਇਹਨਾਂ ਨੂੰ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਉਹਨਾਂ ਪਿੰਡਾਂ ਦੇ ਵਰਕਰ ਸੀਗੇ ਨਾ, ਉਹਨਾਂ ਨੇ ਵੜਨ ਨਹੀਂ ਦਿੱਤਾ, ਉਹਨਾਂ ਨੇ ਵੜਨ ਨਹੀਂ ਦਿੱਤਾ। ਇਹ ਤਾਂ ਪਹਿਲਾਂ ਹੀ ਹੱਕ 'ਚ ਖਬਰਾਂ ਪਾਉਣ ਲੱਗ ਗਏ ਸੀਗੇ। ਕਿਸੇ ਦਾ ਮੁੰਡਾ ਖਬਰਾਂ ਪਾ ਰਿਹਾ ਸੀ, ਕੋਈ ਆਪ ਪਾ ਰਿਹਾ ਸੀ, ਕੋਈ ਨਾਲ ਮਿਲ ਰਿਹਾ ਸੀ। ਜਦੋਂ ਉਹਨਾਂ ਦੇ ਵਰਕਰਾਂ ਨੇ, ਪਿੰਡਾਂ ਵਾਲਿਆਂ ਨੇ ਕਹਿਤਾ ਇਹ ਪੰਜ ਸਾਲ ਉਧਰ ਮਲਾਈ ਖਾ ਕੇ ਆਏ ਆ, ਹੁਣ ਫੇਰ ਇੱਥੇ ਲਿਆ ਕੇ ਤੁਸੀਂ ਸਾਡੇ ਤੋਂ ਮੂਹਰੇ ਬਿਠਾ ਦੋਗੇ, ਫਿਰ ਅਸੀਂ ਸਾਡੇ ਵਰਕਰਾਂ ਦਾ ਕੀ ਹੋਊਗਾ? ਤੇ ਹੁੰਦਾ ਤਾਂ ਮਾੜਾ ਹੀ ਹੈ ਨਾ। ਹੁਣ ਇਹ ਫੇਰ ਜਾ ਕੇ ਕਹਿਣਗੇ ਜੀ ਜਿਨ੍ਹਾਂ ਨੂੰ ਚੇਅਰਮੈਨੀਆਂ, ਇੱਕ ਹਲਕੇ ਦੇ ਵਿੱਚ ਵੱਧ ਤੋਂ ਵੱਧ ਕੀ ਦੇ ਸਕਦੇ ਹੋ ਤੁਸੀਂ? ਕਿਸੇ ਨੂੰ ਚੇਅਰਮੈਨੀਆਂ ਦੇ ਸਕਦੇ ਹੋ, ਕਿਸੇ ਨੂੰ ਸਰਪੰਚੀ ਦੇ ਸਕਦੇ ਹੋ। ਤੇ ਜਿਨ੍ਹਾਂ ਦਾ ਉੱਥੇ ਢਿੱਡ ਨਹੀਂ ਭਰਿਆ, ਢਿੱਡ ਸਿਰਫ ਚੇਅਰਮੈਨੀਆਂ ਨਾਲ ਨਹੀਂ ਸੀ ਭਰਨਾ, ਚਾਹੁੰਦੇ ਤਾਂ ਕੁਝ ਹੋਰ ਸੀਗੇ, ਉਹ ਮਿਲਿਆ ਨਹੀਂਗਾ। ਇਮਾਨਦਾਰੀ ਦੀ ਰਾਜਨੀਤੀ ਦੇ ਵਿੱਚ ਮਿਲਦਾ ਨਹੀਂਗਾ ਉਹ।
ਸੁਨੀਲ ਜਾਖੜ ਨੇ ਵੀ ਪਿਛਲੇ ਦਿਨੀ ਕਿਹਾ ਕਿ ਜਿਹੜੇ ਕਿ ਇਹ ਆਮ ਆਦਮੀ ਪਾਰਟੀ ਤੇ ਕਾਂਗਰਸ ਮਿਲ ਚੁੱਕੇ ਨੇ, ਜੇਕਰ ਇਹ ਇੱਕ ਦੂਜੇ ਨੂੰ ਜਿਤਾਉਣਗੇ ਬਸ ਉਹੀ ਰਾਜਨੀਤੀ ਹੈ।
ਕਾਂਗਰਸ ਨੂੰ ਕਿਸੇ ਨਾਲ ਮਿਲਣ ਦੀ ਕੀ ਲੋੜ ਹੈ? ਜੇ ਅਸੀਂ ਇਹਨਾਂ ਨਾਲ ਮਿਲਦੇ ਹਾਂ, ਅਸੀਂ ਤਾਂ ਹਾਰਦੇ ਹਾਂ।
ਸਾਨੂੰ ਤਾਂ ਵੋਟ ਹੀ ਲੋਕ ਤਾਂ ਪਾ ਰਹੇ ਆ ਵੀ ਇਹਨਾਂ ਨਾਲ ਨਾ ਮਿਲਿਓ।
ਫਿਰ ਆਲ ਇੰਡੀਆ ਦੇ ਗੱਠਜੋੜ ਕਿਉਂ ਹੋਇਆ ਜੀ ਫਿਰ?
ਆਲ ਇੰਡੀਆ ਦਾ ਗੱਠਜੋੜ ਵੱਖ-ਵੱਖ ਸੂਬਿਆਂ ਦੇ ਆਪਣੀ ਆਪਣੀ ਤਸੀਰ ਹੈ,
ਹੂੰ ਕਾਂਗਰਸ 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 ਵੀ ਵਿੱਚ ਹੈ ਨਾ ਨਾਲ ਜੀ।
ਸੂਬਿਆਂ ਦੀ ਆਪਣੀ ਆਪਣੀ ਤਸੀਰ ਹੈ ਸੂਬਿਆਂ ਦੀ, ਜਿਹੜਾ ਮਰਜ਼ੀ ਸੂਬਾ ਜੋ ਮਰਜ਼ੀ ਕਰੇ।
ਜੀ। ਹੂੰ
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਇੱਕ ਯੂਨਿਟ ਹੈ,
ਹੂੰ
ਉਹਦੇ ਆਪਣੇ ਅਧਿਕਾਰ ਦਿੱਤੇ ਆ।
ਹੂੰ ਹੂੰ ਹੂੰ
ਇਹੀ ਤਾਂ ਲੋਕਤੰਤਰ ਹੈ ਨਾ। ਐਂ ਤਾਂ ਕਾਂਗਰਸ ਪਾਰਟੀ ਕੇਰਲਾ ਦੇ ਵਿੱਚ ਉਹਦੇ ਸੀਪੀਐਮ ਦੇ ਖਿਲਾਫ ਨਹੀਂ ਇਲੈਕਸ਼ਨਾਂ ਲੜਦੀ। ਤੇ ਫਿਰ ਤੇ ਜਦੋਂ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਆਊਗੀ ਤੇ ਉੱਥੇ ਫਿਰ ਜਿਹੜੇ ਸੰਵਿਧਾਨ ਦੇ ਨਾਲ ਖੜਨਗੇ ਉਹਨਾਂ ਨਾਲ ਹੀ ਹੈ। ਵੀ ਜੇ ਕੋਈ ਰਾਜ ਗਲਤ ਦੇ ਰਿਹਾ ਤੇ ਉਹਦੇ ਖਿਲਾਫ ਤੇ ਇਲੈਕਸ਼ਨਾਂ ਲੜਾਂਗੇ, ਉਹਦੇ ਖਿਲਾਫ ਤੇ ਬੋਲਾਂਗੇ।
ਦੇਸ਼ ਨੂੰ ਬਚਾਉਣ ਦੀ ਸੰਵਿਧਾਨ ਦੀ ਗੱਲ ਕਰੀਏ, ਤੁਸੀਂ ਕਿਵੇਂ ਦੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਕਰਦੇ, ਕਿਹਨਾਂ ਤੋਂ ਬਚਾਉਣਾ ਸੰਵਿਧਾਨ?
ਬੀਜੇਪੀ ਤੋਂ। ਉਹਨਾਂ ਨੇ ਕਮੇਟੀ ਬਣਾਤੀ ਸੰਵਿਧਾਨ ਤੋੜਨ ਦੀ। ਬਾਬਾ ਭੀਮ ਰਾਓ ਅੰਬੇਦਕਰ ਦੇ ਸੰਵਿਧਾਨ ਨੂੰ ਤੋੜਨ ਵਾਲੀ ਕਮੇਟੀ ਬਣਾਤੀ, ਬਣਾ ਚੁੱਕੇ ਨੇ ਉਹ। ਇੱਕ ਇਲੈਕਸ਼ਨ ਦੀ ਗੱਲ ਨਹੀਂ ਕਰਦੇ, ਕੀ ਗੱਲ ਕਰਦੇ ਨੇ ਉਹ? ਇੱਕ ਇਲੈਕਸ਼ਨ ਦੀ ਗੱਲ ਕਰ।
ਇੱਕ ਇਲੈਕਸ਼ਨ ਦੀ ਗੱਲ।
ਇੱਕ ਇਲੈਕਸ਼ਨ ਕਦੋਂ ਸੰਵਿਧਾਨ 'ਚ ਲਿਖਿਆ ਇੱਕ ਇਲੈਕਸ਼ਨ ਹੈ?
ਹੂੰ
ਕਿਹੜੇ ਸੰਵਿਧਾਨ 'ਚ ਲਿਖਿਆ ਵੀ ਇੱਕ ਇਲੈਕਸ਼ਨ ਹੋਊਗੀ? ਕਿਉਂ ਕਰਦੇ ਨੇ? ਉਹ ਤਾਂ ਰਾਸ਼ਟਰਪਤੀ ਬਣਨਾ ਚਾਹੁੰਦਾ ਆ ਚਾਈਨਾ ਵਾਂਗੂ ਮੋਦੀ, ਵੀ ਚਾਈਨਾ ਉਸ ਤੋਂ ਬਾਅਦ ਪੁਤਿਨ ਵਾਂਗੂ ਉਹਦੇ ਵਾਂਗੂ ਬਣੇ ਰਹੂਗਾ।
ਹੂੰ
ਝੂਠੀਆਂ ਸੱਚੀਆਂ ਜਿਹੀਆਂ ਚੋਣਾਂ ਹੋ ਜਾਣ, ਪੁਤਿਨ ਦੀਆਂ ਹੋ ਹੀ ਗਈਆਂ ਚੋਣਾਂ। ਜਿਹੜਾ ਉਹਦਾ ਵਿਰੋਧੀ ਸੀਗਾ ਉਹਨੂੰ ਤਾਂ ਜ਼ਹਿਰ ਦੇ ਕੇ ਮਾਰਤਾ। ਉਹੋ ਜਿਹੀਆਂ ਚੋਣਾਂ ਚਾਈਨਾ 'ਚ ਹੋ ਜਾਂਦੀਆਂ। ਲੋਕਤੰਤਰ ਤਾਂ ਇਹੀ ਹੈ ਨਾ, ਜਿਹਦੇ ਵਿੱਚ ਖੁੱਲੀ ਗੱਲ ਕਰਨ ਦਾ, ਆਵਾਜ਼ ਚੁੱਕਣ ਦਾ ਅਧਿਕਾਰ ਹੋਵੇ, ਜਿਹਦੇ ਵਿੱਚ ਕੋਈ ਨਿਆਂ ਹੋਵੇ। ਮੈਨੂੰ ਐਂ ਦੱਸੋ, ਚੋਣ ਕਮਿਸ਼ਨ, ਚੋਣ ਕਮਿਸ਼ਨਰ ਦੀ ਨਿਯੁਕਤੀ ਕਰਨੀ ਹੈ ਹਿੰਦੁਸਤਾਨ ਦੇ ਦੀ, ਉਹਦੇ ਵਿੱਚ ਸੁਪਰੀਮ ਕੋਰਟ ਦਾ ਹੋਣਾ ਨਹੀਂ ਚਾਹੀਦਾ ਚੀਫ ਜਸਟਿਸ?
ਜੀ ਹੂੰ
ਕਿਵੇਂ ਨਿਆਂ ਹੋਊਗਾ? ਇੱਕ ਪਾਰਟੀ ਦੇ ਦੋ ਬੰਦੇ ਤੇ ਇੱਕ ਪਾਰਟੀ ਦਾ ਇੱਕ ਬੰਦਾ, ਨਿਊਟਰਲ ਬੰਦਾ ਵਿੱਚ ਹੈ ਹੀ ਨਹੀਂ ਤਿੰਨ ਬੰਦਿਆਂ ਦੇ ਵਿੱਚੋਂ। ਕੀ ਆ ਉਹ? ਜਿੰਨਾ ਈਡੀ ਨੇ, ਇਨਕਮ ਟੈਕਸ ਨੇ ਤੇ ਆਈਬੀ ਨੇ ਤੇ ਦੂਜਿਆਂ ਨੇ ਜਿੰਨੇ ਬੰਦੇ ਡਰਾਏ, ਸੀਬੀਆਈ ਨੇ ਜਿੰਨੀਆਂ ਕੰਪਨੀਆਂ ਨੂੰ ਡਰਾਇਆ, ਉਹ ਸਾਰੇ ਹੁਣ ਤੁਹਾਨੂੰ ਦੇ ਇਲੈਕਟੋਰਲ ਬੌਂਡ ਤੁਹਾਡੇ ਸਾਹਮਣੇ ਆਏ ਨੇ। ਤੁਸੀਂ ਪੱਤਰਕਾਰ ਹੋ, ਇਹ ਇਲੈਕਟੋਰਲ ਬੌਂਡ ਕਿਵੇਂ ਆ ਰਹੇ ਨੇ? ਬੀਜੇਪੀ ਨੂੰ ਇੱਕ ਜੂਏ ਵਾਲੀ ਕੰਪਨੀ ਡੇਢ ਹਜ਼ਾਰ ਕਰੋੜ ਰੁਪਈਆ ਦੇ ਰਹੀ ਹੈ। ਡਰਾ ਲਿਆ ਪਹਿਲਾਂ ਉਹਨੂੰ, ਫਿਰ ਉਹਦੇ ਤੋਂ ਕਹਿ ਵੀ ਪਾ ਪੈਸੇ। ਇਹ ਇਹ ਸ਼ੋਅ ਨਹੀਂ ਸੀ ਹੁੰਦੇ, ਸੁਪਰੀਮ ਕੋਰਟ ਨੇ ਕਿਹਾ ਲਿਆਓ। ਹੁਣ ਇੱਕੀ ਤਰੀਕ ਨੂੰ ਹੋਰ ਸੱਪ ਨਿਕਲ ਆਉਣੇ ਆ। ਵੀ ਇਹੋ ਜਿਹੇ ਪ੍ਰਧਾਨ ਮੰਤਰੀ ਚਾਹੀਦੇ, ਇਹੋ ਜਿਹੇ ਸਾਡੇ ਹੋਮ ਮਿਨਿਸਟਰ ਚਾਹੀਦੇ ਨੇ, ਇਹੋ ਜਿਹੀ ਸਰਕਾਰ ਚਾਹੀਦੀ ਹੈ। ਮੈਨੂੰ ਐਂ ਦੱਸੋ, ਅਸੀਂ ਪਾਕਿਸਤਾਨ ਤੋਂ ਆਏ ਆ, ਕਿਉਂ ਛੱਡ ਕੇ ਆਏ ਸੀ ਪਾਕਿਸਤਾਨ? ਇਹ ਧਰਮ ਨਿਰਪੱਖ ਦੇਸ਼ ਨਹੀਂ ਸੀ ਬਣਾਇਆ ਜਿਨਾਹ ਨੇ,
ਹੂੰ
ਇਹ ਧਰਮ ਨਿਰਪੱਖ ਦੇਸ਼ ਬਣਾਇਆ ਸੀ ਗਾਂਧੀ ਤੇ ਨਹਿਰੂ ਨੇ।
ਹੂੰ
ਅੰਬੇਦਕਰ ਦਾ ਸੰਵਿਧਾਨ ਦਿੱਤਾ ਸੀ ਜਿੱਥੇ ਸਾਰੀਆਂ ਜਾਤਾਂ, ਸਾਰੇ ਧਰਮਾਂ ਦਾ ਇੱਕ ਜਿੰਨਾ ਬਰਾਬਰ ਦਾ ਸਤਿਕਾਰ ਹੈ। ਤੇ ਕੀ ਫਿਰ ਅਸੀਂ ਜਦੋਂ ਦਸ ਲੱਖ ਲੋਕਾਂ ਦਾ ਕਤਲ ਕਰਾਉਣ ਤੋਂ ਬਾਅਦ ਪਾਕਿਸਤਾਨ ਚੋਂ ਇੱਧਰ ਆਪਣੀਆਂ ਹਵੇਲੀਆਂ, ਆਪਣੀਆਂ ਜਾਇਦਾਦਾਂ, ਆਪਣੇ ਪਰਿਵਾਰਕ ਮੈਂਬਰ ਖੋ ਕੇ ਇੱਧਰ ਆ ਗਏ, ਤੇ ਇਹਦਾ ਮਤਲਬ ਇਹ ਹੋ ਗਿਆ ਵੀ ਇੱਥੇ ਆ ਕੇ ਫਿਰ ਸਾਨੂੰ ਉਹੋ ਜਿਹਾ ਮਾਹੌਲ ਮਿਲੂਗਾ?
ਇਹ ਸੰਵਿਧਾਨ ਸੀਗਾ, ਇਹ ਸਾਡੇ ਦੇਸ਼ ਦਾ ਲੋਕਤੰਤਰ ਸੀਗਾ। ਜਿਨਾਹ ਵੀ ਇਹੀ ਕਹਿੰਦਾ ਸੀਗਾ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਆਰਐਸਐਸ ਦਾ ਉਸ ਵੇਲੇ ਹਿੰਦੂ ਮਹਾਸਭਾ ਦਾ ਤੇ ਆਰਐਸਐਸ ਦਾ ਇਹੀ ਏਜੰਡਾ ਸੀਗਾ ਉਸ ਵੇਲੇ ਵੀ। ਇਹ ਇਕੱਠੇ ਤਾਂ ਇਲੈਕਸ਼ਨਾਂ ਲੜਦੇ ਸੀ। ਕੱਢੋ ਇਤਿਹਾਸ, ਜਿਨਾਹ ਨਾਲ ਰਲ ਕੇ, ਮੁਸਲਿਮ ਲੀਗ ਨਾਲ ਰਲ ਕੇ ਉਸ ਵੇਲੇ ਜਿਹੜੀ ਹਿੰਦੂ ਮਹਾਸਭਾ ਸੀਗੀ ਇਲੈਕਸ਼ਨ ਲੜਿਆ ਕਰਦੀ ਸੀ। ਇਸ ਤਰ੍ਹਾਂ ਦੇ ਲੋਕਤੰਤਰ ਨੂੰ ਤਾਂ ਪਹਿਲਾਂ ਵੀ ਨਹੀਂ ਸੀ ਚਾਹੁੰਦੇ ਇਹ। ਇਤਿਹਾਸ ਬਹੁਤ ਹੈ, ਇਹਦੇ ਵਿੱਚ ਪਿਆ ਸਾਰਾ ਕੁਝ।
ਨਗਰਾ ਸਾਹਿਬ, ਗੱਲ ਕਰੀਏ ਇਲੈਕਸ਼ਨ ਦੀ, ਇਲੈਕਸ਼ਨ ਦੇ ਵਿੱਚ ਪਿਛਲੀ ਵਾਰ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ, ਸਤਾਰਾਂ ਸੀਟਾਂ ਕਾਂਗਰਸ ਨੂੰ ਮਿਲੀਆਂ ਨੇ। ਕਿਵੇਂ ਹੁਣ ਲੋਕਾਂ 'ਚ ਕਿਵੇਂ ਦਾ ਆਮ ਆਦਮੀ ਪਾਰਟੀ ਬਦਲਾਅ ਨੂੰ ਲੈ ਕੇ ਆਏ ਸੀ, ਸਕੂਲ ਆਫ ਐਮੀਨੈਂਸ ਬਣਾਏ ਗਏ, ਹੋਰ ਸਕੀਮਾਂ ਦਿੱਤੀਆਂ ਨੇ, ਤੁਸੀਂ ਕੀ ਅੱਗੇ?
ਕਿਹੜਾ ਸਕੂਲ ਬਣਾਇਆ ਦੱਸੋ ਤੁਹਾਡੇ? ਤੁਸੀਂ ਤਾਂ ਫਤਿਹਗੜ੍ਹ ਸਾਹਿਬ ਦੇ ਹੋ, ਇੱਕ ਸਕੂਲ ਦਾ ਨਾਂ ਲੈ ਦਿਓ, ਕਿਹੜਾ ਐਮੀਨੈਂਸ ਵਾਲਾ ਸਕੂਲ ਬਣ ਗਿਆ ਫਤਿਹਗੜ੍ਹ ਸਾਹਿਬ 'ਚ? ਦੱਸੋ ਤਾਂ ਸਹੀ। ਸਕੂਲ ਤਾਂ ਅਸੀਂ ਬਣਾ ਗਏ ਸੀਗੇ, ਹਸਪਤਾਲ ਦੀ ਨਵੀਂ ਬਿਲਡਿੰਗ ਬਣਾ ਕੇ ਗਏ ਸੀਗੇ, ਪੰਜਾਹ ਬਿਸਤਰਿਆਂ ਦਾ ਜੱਚਾ ਬੱਚਾ ਸੁਪਰ ਸਪੈਸ਼ਲਿਟੀ ਹਸਪੀਟਲ, ਉਹਦਾ ਕੀ ਹਾਲ ਕਰਤਾ ਆ ਦੋ ਸਾਲ 'ਚ?
ਉਹ ਤਾਂ ਕਹਿੰਦੇ ਡਾਕਟਰਾਂ ਦੀ ਭਰਤੀ ਕੀਤੀ ਹੈ, ਇੰਨਾ ਵਧੀਆ ਅਸੀਂ ਹਸਪਤਾਲ ਬਣਾਇਆ ਜੀ।
ਤੁਸੀਂ ਦੇਖੋ, ਤੁਸੀਂ ਜਾਓ ਨਾ, ਸਟੋਰੀ ਕਰੋ ਨਾ, ਜਾ ਕੇ ਹਸਪਤਾਲ ਦੇ ਅੰਦਰ ਜਾਓ, ਕੀ ਉਹ mother child care super speciality hospital ਹੈ? ਓਪੀਡੀਆਂ ਚੱਕ ਕੇ ਉਹਦੇ ਵਿੱਚ ਰੱਖਤੀਆਂ। ਜਿਹੜਾ ਸਹੂਲਤ ਲੋਕਾਂ ਨੂੰ ਦਿੱਤੀ ਸੀ ਕਿ ਬੱਚਾ ਜੰਮ ਬੱਚੇ ਜੰਮਣ ਤੋਂ ਪਹਿਲਾਂ ਤੋਂ ਲੈ ਕੇ ਤੇ ਜੰਮਣ ਤੱਕ ਤੇ ਜੰਮਣ ਤੋਂ ਬਾਅਦ ਤੱਕ ਬੱਚੇ ਟੋਟਲ ਇਲਾਜ ਜਿਹੜਾ ਹੈਗਾ ਆ, ਦੋ ਵਧੀਆ ਉੱਥੇ ਆਪਰੇਸ਼ਨ ਥੀਏਟਰ ਬਣਾਏ ਸੀ, ਪੰਜਾਹ ਬੈੱਡਡ ਹਸਪੀਟਲ ਬਣਾਇਆ ਸੀਗਾ, ਉਹਦਾ ਕੀ ਹਾਲ ਕਰਤਾ ਆ? ਉਹਨੂੰ ਸਿਵਲ ਹਸਪਤਾਲ ਬਣਾਤਾ। ਮਤਲਬ ਆਹ ਹਾਲ ਕੀਤਾ ਆ ਇਹਨਾਂ ਨੇ।
ਇਹ ਤਾਂ ਮਹੱਲੇ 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 ਪੱਧਰ ਤੇ ਇਲਾਜ ਦੇਣ ਲੱਗੇ ਤੇ ਮਹੱਲਾ ਕਲੀਨਿਕ ਖੋਲ੍ਹ ਕੇ
ਜਿਹੜੀਆਂ ਜਿਹੜੇ ਜਿਹੜੇ ਤੇ ਮਹੱਲਾ ਕਲੀਨਿਕ ਤੁਹਾਡੇ ਮਹੱਲੇ 'ਚ ਖੁੱਲਿਆ ਕੋਈ? ਤੁਸੀਂ ਕਿਹੜੇ ਮਹੱਲੇ 'ਚ ਰਹਿੰਦੇ ਹੋ?
ਗੋਲਡਨ ਸਿਟੀ 'ਚ।
ਗੋਲਡਨ ਸਿਟੀ 'ਚ ਖੁੱਲਿਆ ਕੋਈ? ਕਿਉਂ ਵੀ ਤੁਹਾਡੇ ਖੁੱਲਿਆ ਕੋਈ ਹੈ? ਨਹੀਂ, ਪੁੱਛ ਲੈਨੇ ਆਪਾਂ। ਸੰਤ ਰਾਮ ਜੀ, ਤੁਹਾਡੇ ਮਹੱਲੇ 'ਚ ਖੁੱਲਿਆ? ਹੋਰ ਕੌਣ ਹੈ? ਤੁਹਾਡੇ ਖੁੱਲਿਆ ਭਾਈ? ਪਿੰਡ 'ਚ ਖੁੱਲਿਆ ਹੋਵੇ।
ਜਿਹੜੀ ਸਭ ਤੋਂ ਪੁਰਾਣੀ ਡਿਸਪੈਂਸਰੀ ਜ਼ਿਲ੍ਹੇ ਚੱਲਦੀ ਸੀ।
ਡਿਸਪੈਂਸਰੀ ਜਿਹੜੀ ਵੱਡੀ ਸੀਗੀ ਉਹਨੂੰ ਛੋਟਾ ਕਰਤਾ, ਮਹੱਲਾ ਕਲੀਨਿਕ ਬਣਾਤਾ। ਜਿਹੜੀਆਂ ਪਹਿਲਾਂ ਪੀਐਚਸੀ ਚੱਲਦੀਆਂ ਸੀਗੀਆਂ ਉਹਨਾਂ ਨੂੰ ਮਹੱਲਾ ਕਲੀਨਿਕ ਬਣਾਤਾ। ਉਹ ਯਾਰ ਕਮਾਲ ਹੋ ਗਈ, ਲੋਕ ਤਾਂ ਵਧਾਉਂਦੇ ਨੇ, ਇਹਨਾਂ ਨੇ ਘਟਾਤਾ। ਕੀ ਕਰੋਗੇ ਤੁਸੀਂ? ਮਤਲਬ ਬਿਲਕੁਲ ਜਿਹੜੇ ਕਹਿੰਦੇ ਸੀ ਬੋਰਡਾਂ ਦੇ ਉੱਤੇ ਬਾਦਲਾਂ ਦੀਆਂ ਫੋਟੋਆਂ ਨੇ, ਚੰਨੀ ਦੀਆਂ ਫੋਟੋਆਂ ਨੇ, ਅੱਜ ਕਿਹੜੇ ਉਹਨਾਂ ਬੋਰਡਾਂ ਦੇ ਉਹਦੇ ਨਾਲੋਂ ਦਸ ਗੁਣਾ ਜ਼ਿਆਦਾ ਬੋਰਡਾਂ ਦੇ ਉੱਤੇ ਕਿਹਦੀਆਂ ਫੋਟੋਆਂ ਨੇ? ਬੈਗਾਂ ਤੇ ਵੀ ਫੋਟੋਆਂ ਨੇ। ਹੁਣ ਤੱਕ ਆਟੇ ਵਾਲੀਆਂ ਆ ਜਿਹੜੀਆਂ ਚੀਨ ਆ ਜਿਹੜੀਆਂ ਨੇ ਕਣਕ ਵਾਲੀਆਂ ਥੈਲੀਆਂ ਤੇ ਵੀ ਫੋਟੋ ਲਾਤੀ। ਉਹ ਯਾਰ ਇੰਨੀ ਭੁੱਖ ਸੀਗੀ, ਸਿਰਫ ਭੰਡਪੁਣਾ ਹੀ ਕਰਨਾ ਸੀਗਾ ਹਸਾਉਣ ਵਾਸਤੇ ਲੋਕਾਂ ਨੂੰ। ਕੁਝ ਕਰਨਾ ਵੀ ਚਾਹੀਦਾ ਯਾਰ। ਬੋਲ ਕਹਿਣੇ ਸੌਖੇ ਨੇ, ਪਕਾਉਣੇ ਬੜੇ ਔਖੇ ਨੇ। ਅੱਜ ਸਿਕਿਉਰਿਟੀ ਗਿਆਰਾਂ ਸੌ ਬੰਦਿਆਂ ਦੀ ਹੈ। ਭਗਵੰਤ ਮਾਨ ਨਾਲ ਜਿਹੜਾ ਕਹਿੰਦਾ ਸੀ ਕੀ ਲੋੜ ਹੈ, ਇਹ ਟੂੰ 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 ਕਰਕੇ ਜਾਂਦੇ ਆ, ਤੇ ਹੁਣ ਕਿਵੇਂ ਜਾਂਦਾ? ਇਹਦੀ ਧਰਮ ਪਤਨੀ ਕਿਵੇਂ ਜਾਂਦੀ ਹੈ, ਇਹਦੀ ਮਾਂ ਕਿਵੇਂ ਜਾਂਦੀ ਹੈ, ਇਹਦੀ ਭੈਣ ਕਿਵੇਂ ਜਾਂਦੀ ਹੈ, ਇਹਦਾ ਜੀਜਾ ਕਿਵੇਂ ਜਾਂਦਾ?
ਉਹ ਤਾਂ ਕਹਿੰਦੇ ਵੀਆਈਪੀ ਕਲਚਰ ਹੀ ਖਤਮ ਕਰਤਾ ਸੀ।
ਤੇ ਕਰਤਾ ਨਾ, ਦੇਖ ਲਓ ਨਾ ਕਲਚਰ, ਤੁਹਾਡੇ ਕੋਲੇ ਹੀ ਆਉਂਦੀਆਂ ਨੇ Video, ਤੁਸੀਂ ਉਹ ਬਣਾਉਂਦੇ ਹੋ ਕੂੰ ਕੂੰ ਕਰਦੀਆਂ ਗੱਡੀਆਂ ਦੀ, ਅਸੀਂ ਤਾਂ ਨਹੀਂ ਬਣਾਉਂਦੇ।
ਵੀਆਈਪੀ ਕਲਚਰ ਖਤਮ ਤਾਂ ਕਰਤਾ, ਸੁਪਰ ਵੀਆਈਪੀ ਬਣਾਤਾ।
ਲੱਗਦਾ ਸਾਹਿਬ, ਲਾਸਟ ਸਵਾਲ ਹੈ, ਲੋਕਾਂ ਨੂੰ ਕੀ ਹੁਣ ਚੋਣਾਂ ਦਾ ਬਿਗਲ ਵੱਜ ਚੁੱਕਿਆ, ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਲੋਕਾਂ ਨੂੰ ਇੱਕੋ ਹੀ ਬੇਨਤੀ ਕਰਦੇ ਆ, ਦੇਖੋ ਇਹਨਾਂ ਨੇ ਕਿਹਾ ਸੀ ਸਾਨੂੰ ਛੇ ਮਹੀਨੇ ਦੇ ਦਿਓ, ਫਿਰ ਕਹਿੰਦੇ ਸਾਲ ਦੇ ਦਿਓ, ਫਿਰ ਕਹਿੰਦੇ ਅਜੇ ਫੇਰ ਸਮਾਂ ਘੱਟ ਹੈ, ਡੇਢ ਸਾਲ ਦੇ ਦਿਓ। ਅਸੀਂ ਤਾਂ ਦੋ ਸਾਲ ਦੇ ਦਿੱਤੇ। ਵੀ ਜੇ ਲੋਕਾਂ ਨੂੰ ਕੁਝ ਲੱਗਿਆ ਵੀ ਦੋ ਸਾਲਾਂ 'ਚ ਹਜ਼ਾਰ ਰੁਪਈਆ ਮਿਲ ਗਿਆ, ਨੌਕਰੀ ਮਿਲ ਗਈ ਹੈ, ਕੋਈ ਕੋਈ ਪੈਨਸ਼ਨ ਪੱਚੀ ਸੌ ਹੋ ਗਈ ਹੈ, ਬੇਰੁਜ਼ਗਾਰੀ ਭੱਤਾ ਮਿਲ ਗਿਆ ਆ, ਕਿਸਾਨਾਂ ਨੂੰ ਐਮਐਸਪੀ ਮਿਲ ਗਈ ਹੈ, ਜੇ ਮੁਹੱਲਾ ਕਲੀਨਿਕ ਤੁਹਾਡੇ ਮੁਹੱਲਿਆਂ 'ਚ ਖੁੱਲ੍ਹ ਗਏ ਨੇ, ਜਾਂ ਜਿਹੜੇ ਹਸਪਤਾਲ ਤੁਹਾਡੇ ਖੁੱਲ੍ਹ ਗਏ ਨੇ, ਸਕੂਲ ਤੁਹਾਡੇ ਬਣ ਗਏ ਨੇ, ਤੁਹਾਡੇ ਬੱਚੇ ਸਰਕ ਪ੍ਰਾਈਵੇਟ 'ਚੋਂ ਹਟਾ ਕੇ ਤੁਸੀਂ ਆਪਣੇ ਬੱਚੇ ਸਰਕਾਰੀ 'ਚ ਲਾਤੇ ਆ, ਫਿਰ ਤਾਂ ਫਿਰ ਤਾਂ ਪਾ ਦਿਓ ਵੋਟਾਂ। ਤੇ ਜੇ ਇਹਨਾਂ ਭੰਡਾਂ ਦੀਆਂ ਗੱਲਾਂ ਹੀ ਸੁਣਨੀਆਂ ਨੇ ਯਾਰ, ਹਾਸ ਰਸ ਇਹਦੇ ਨਾਲੋਂ ਤਾਂ ਭੰਡ ਸੱਦ ਲਿਆ ਕਰੋ ਯਾਰ। ਆਉਂਦੇ ਆ ਭੰਡ, ਉਹਨਾਂ ਨੂੰ ਕੀ ਦੇਣੇ ਆਪਾਂ? ਦਸ ਦਸ ਰੁਪਈਏ ਵੀਹ ਵੀਹ ਦੇਣੇ ਹੁੰਦੇ ਆ, ਉਹ ਤਾਂ ਇਹ ਤੋਂ ਵਧੀਆ ਮਨੋਰੰਜਨ ਕਰਦੇ ਆ। ਤੇ ਜੇ ਉਹੀ ਮਨੋਰੰਜਨ ਹਾਸਾ ਹੀ ਕਰਨਾ ਆ, ਫਿਰ ਤਾਂ ਕੋਈ ਗੱਲ ਨਹੀਂ। ਸੰਜੀਦਾ ਰਾਜਨੀਤੀ ਹੋਣੀ ਚਾਹੀਦੀ ਹੈ, ਸੰਜੀਦਾ ਰਾਜਨੀਤੀ। ਇਹ ਸੰਜੀਦਾ ਆ। ਵਿਧਾਨ ਸਭਾ 'ਚ ਦੇਖਿਆ ਸੀ ਮੁੱਖ ਮੰਤਰੀ ਦਾ ਹਾਲ? ਮੁੱਖ ਮੰਤਰੀ ਤਾਂ ਪਹਿਲਾਂ ਵੀ ਹੋਏ ਨੇ ਯਾਰ, ਅਸੀਂ ਵਿਧਾਨ ਸਭਾ 'ਚ ਬੋਲਿਆ ਕਰਦੇ ਸੀ, ਮੁੱਖ ਮੰਤਰੀ ਚੁੱਪ ਕਰਕੇ ਸੁਣਿਆ ਕਰਦਾ ਸੀ, ਜਵਾਬ ਦਿਆ ਕਰਦਾ ਸੀਗਾ ਆਰਾਮ ਨਾਲ, ਕਿਉਂਕਿ ਉਹ ਸਭ ਤੋਂ ਸਭ ਤੋਂ ਅਹਿਮ ਮਤਲਬ ਕਸਟੋਡੀਅਨ ਹੁੰਦਾ ਆ ਵਿਧਾਨ ਸਭਾ ਦਾ। ਜੇ ਬਜ਼ੁਰਗੀ ਬਜ਼ੁਰਗੀ ਜੇ ਦੋ ਤੀਵੀਆਂ ਲੜ ਰਹੀਆਂ ਨੇ ਤੇ ਬਜ਼ੁਰਗ ਉਹਨਾਂ ਦੇ ਵਿੱਚ ਜਾ ਕੇ ਆਪਣਾ ਹੀ ਰੌਲਾ ਪਾ ਦੇਵੇ ਤਾਂ ਉਹਦਾ ਕੀ ਫਾਇਦਾ? ਸੋ ਇਸ ਕਰਕੇ ਇਹ ਅੱਜ ਪੰਜਾਬ ਦੇ ਵਿੱਚ ਜਿਹੜਾ ਇਹ ਜਿਹੜਾ ਇਹ ਐਕਸਪੈਰੀਮੈਂਟ ਕੀਤਾ ਲੋਕਾਂ ਨੇ, ਉਹ ਫੇਲ ਹੋ ਗਿਆ ਆ। ਤੁਸੀਂ ਲੋਕਾਂ ਨੂੰ ਹੁਣ ਇੱਥੇ ਬਜ਼ੁਰਗ ਔਰਤਾਂ ਨੂੰ ਪੁੱਛਣਾ ਸੀ, ਚੌਵੀ ਚੌਵੀ ਹਜ਼ਾਰ ਰੁਪਈਆ ਹੋ ਗਿਆ, ਜੇ ਇੱਕ ਹਜ਼ਾਰ ਰੁਪਈਆ ਮਹੀਨੇ ਦਾ ਦੇਣਾ ਸੀ ਨਾ, ਤੇ ਦੋ ਸਾਲ ਚੌਥੇ ਪੂਰੇ ਹੋ ਗਏ, ਚਾਰ ਦਿਨ ਹੋ ਗਏ, ਦੋ ਸਾਲ ਪੂਰੇ ਹੋ ਗਏ, ਤੇ ਚੌਵੀ ਹਜ਼ਾਰ ਰੁਪਈਆ ਹੋ ਗਿਆ ਬੀਬੀਆਂ ਦਾ। ਹੁਣ ਪਤਾ ਮੈਨੂੰ ਕੀ ਕਹਿ ਰਹੀਆਂ ਸੀ? ਉਹਨਾਂ ਨੂੰ ਪਤਾ, ਉਹਨਾਂ ਨੂੰ ਲੱਗਿਆ ਕਿਤੇ ਆਮ ਆਦਮੀ ਪਾਰਟੀ ਵਾਲਾ ਆ ਗਿਆ, ਝੰਡਾ ਨਹੀਂ ਨਾ ਲਾਇਆ। ਉਹ ਕਹਿੰਦੇ ਆ ਭਾਈ ਚੌਵੀ ਹਜ਼ਾਰ ਲੈ ਕੇ ਆਏ ਹੋ। ਮੈਨੂੰ ਮੈਂ ਇੱਕ ਬੀਬੀ ਕਹਿੰਦੀ ਭਾਈ ਬੋਰਡ ਲਾਉਣਾ ਪੈਣਾ ਆ, ਜਿਹੜਾ ਜਿਹੜਾ ਜੇ ਸਾਡੇ ਤੋਂ ਵੋਟਾਂ ਮੰਗਣ ਆਉਣਾ ਚੌਵੀ ਹਜ਼ਾਰ ਲੈ ਕੇ ਆਇਓ ਸਾਡਾ। ਹੁਣ ਇਹਨਾਂ ਨੇ ਇਹਨਾਂ ਦੇ ਗਲ 'ਚ ਉਹੀ ਛਿੱਤਰ ਪੈਣੇ।
ਇਹ ਸਨ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਅੱਜ ਦੋ ਸਾਲ ਤੋਂ ਵੱਧ ਸਮਾਂ ਸਰਕਾਰ ਦਾ ਬੀਤ ਚੁੱਕਿਆ, ਜਿਨ੍ਹਾਂ ਨੇ ਇਹ ਲੋਕਾਂ ਵੱਲੋਂ ਵੀ ਮੰਗ ਕੀਤੀ ਜਾ ਰਹੀ ਕਿ ਜਿਹੜਾ ਚੌਵੀ ਹਜ਼ਾਰ ਰੁਪਇਆ ਉਹਨਾਂ ਨੇ ਇੱਕ ਹਜ਼ਾਰ ਰੁਪਇਆ ਭੱਤਾ ਦੇਣ ਦਾ ਔਰਤ ਨੂੰ ਵਾਅਦਾ ਕੀਤਾ ਹੈ, ਚੌਵੀ ਹਜ਼ਾਰ ਬਣ ਚੁੱਕਾ ਹੈ। ਕਿ ਪਿੰਡਾਂ ਦੇ ਵਿੱਚ ਲੋਕਾਂ ਨੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਨੇ, ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਤੇ ਭਾਜਪਾ ਨੂੰ ਬਚਾਉਣ ਦੀ ਲੋੜ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।